ਫੇ ਚੱਲ ਜੀ ਚਲੋ ਜੀ ਅੱਜ ਦਾ ਨਹੀਂ ਇਧਰ ਆਵਨਾ ਤਾਂ ਰੋਜ਼ ਦੰਗਾ ਹੋ ਗਏ ਆ ਜਾਓ ਅਣਖਣਾ ਅਣਖਣਾ ਇਦਾਂ ਚਲੋ ਆ ਜਾਓ 100 ਰੁਪਏ ਨੇ ਦੇਣ ਲੱਗ ਪਣਾ ਐਨੂੰ ਮੋੜੋ ਓਏ ਮੋੜ ਪਲਵਾਨ ਜੀ ਇਧਰ ਨੂੰ ਆ ਜਾਓ ਇਧਰ ਨੂੰ ਆ ਜਾਓ ਇਧਰ ਨੂੰ ਇਧਰ ਨੂੰ ਆ ਜਾਓ ਇਧਰ ਰੋਕ ਜਾ ਰੋਕ ਜਾ ਰੋਕ ਜਾ ਚਾਫੇ ਚਾਫੇ ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ ਗਾਣੂ ਆਜੋ ਪਲਵਾਨ ਜੀ ਓ ਇਧਰ ਨੂੰ ਆ ਜਾਓ ਇਧਰ ਨੂੰ ਇਧਰ ਨੂੰ ਇਧਰ ਨੂੰ ਇਧਰ ਨੂੰ ਆ ਜਾਓ ਪਲਵਾਨ ਜੀ ਇਧਰ ਨੂੰ ਇਧਰ ਨੂੰ ਆ ਜਾਓ ਇਧਰ ਨੂੰ ਆ ਜਾਓ ਇਧਰ ਨੂੰ ਖੈਡ ਨੂੰ ਹੋ ਗਏ ਹੈਂਗਰ ਤੇ ਮੈਂ ਕਿ ਟੰਗੇ ਹੋਈ ਜਾਣ ਹੈਂਗਰ ਵੀ ਨਾਲ ਹੀ ਜਾਣ ਹੈਂਗਰ ਕਾ ਤੇ ਲਾ ਤੇ ਉਹ ਨਹੀਂ ਐਂਦੀ ਭਾਜੀ ਕਰ ਯਾਰ ਇਹ ਪਤਾ ਕਦਾ ਲੱਗੂ ਬਾਹਰ ਲਿਆਂ ਨੂੰ ਨਵੇਂ ਲਿਆਂਦੇ ਆ ਆ ਲਾ ਲਓ ਆ ਲਾ ਲਓ ਤੁਸੀਂ ਬਸ ਕਰੋ ਜੀ ਇੱਧਰ ਕੋਟੀ ਦਾ ਵੀ ਅੱਛਾ ਇਹ ਤਾਂ ਜੈਡ ਸਿਕਿਉਰਟੀ ਲੋਕੀ ਬਹੁਤ ਲਾਏ ਪਹਿਲਵਾਨ ਜੀ ਇਹ ਕੀ ਚੱਕ ਪਤੂ ਦੇਖੋ ਤਾਂ ਖਰਚਾ ਕਰਨਗੇ ਨਾ ਪੈਸਾ ਤਾਂ ਆਤਾ ਰਹੇਗਾ ਇਨਕੇ ਕੋਲ ਕਟੀਆਂ ਬਛੀਆਂ ਦੇਖੋ ਤਾਂ ਕਿੰਨੀਆਂ ਕਾ ਬਾਬਾ ਜੀ ਇਹਦੇ ਲਿਖਿਆ ਕੁਝ ਜੇ ਕੀ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਚਰਚਾ ਦੇ ਵਿੱਚ ਨੇ ਚੜਤਾ ਚੜਾਈ ਹੈ ਕਹਿੰਦੇ ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ ਪਾਜੀ ਪਹਿਲਵਾਨ ਹੁਣੇ ਪਹੁੰਚੇ ਆ ਕਹਿੰਦੇ ਤਾਂ ਦੁੱਲਾ ਤਿਆਰ ਹੋਣ ਲੱਗਾ ਪਾਜੀ ਐਨ ਵਧੀਆ ਜਿਹਾ ਕਰ ਦਿਓ ਉਹਨੂੰ ਤਿਆਰ ਬੰਦੇ ਨੂੰ ਕਫਰ ਨਾ ਕੋਈ ਰਹਿਣ ਦੇਵੋ ਅੱਜ ਪਾਜੀ ਇਹ ਤਾਂ ਤਿਆਰ ਨਹੀਂ ਪਾਜੀ ਇਹ ਸਮਝ ਲੈ ਕਿ ਸਾਵਾਸ਼ ਹੈ ਜਾਂ ਕਟਾ ਤਿਆਰ ਕਰਨ ਲੱਗੇ ਨੇ ਅੱਜ ਪੁੱਤਰਾ ਲਓ ਜੀ ਲਵਾਨ ਜੀ ਟੋਪੀ ਵੀ ਆ ਰਹੀ ਆ ਰੁਕ ਜਾ ਮੜ ਜਾ ਮਾੜਾ ਮਾੜਾ ਬਾਜੀ ਇਹ ਕਰੋ ਮਾੜਾ ਮਾੜਾ ਇਹਨੂੰ ਆਣਾ ਓਏ ਚੌੜੀ ਨਹੀਂ ਕਰਨੀ ਆਉਣੀ ਨਹੀਂ ਬਟਨ ਬਟਨ ਨਾ ਨਹੀਂ ਹੁਣ ਇੱਦੀ ਰਹਿਣ ਦਿਓ ਇੱਦੀ ਇੱਕ ਥੱਲੇ ਵਾਲਾ ਲਾ ਦਿਓ ਆਹ ਵਾਲਾ ਲਾ ਦਿਓ ਭਾਜੀ ਆਹ ਵਾਲਾ ਲੁਕ ਜਾਓ ਰੁਕ ਜਾਓ ਪਲਵਾਂ ਜੀ ਚੁੰਨੀ ਹੈ ਨੀ ਚੁੰਨੀ ਬੰਨਦੇ ਉੱਤੇ ਦੀ ਭਾਜੀ ਕੋਈ ਚੁੰਨੀ ਬੰਨਦਾ ਨਹੀਂ ਇਹਦੇ ਹੋਰ ਥੱਲੇੋਂ ਵੈਦੀ ਕੁਛ ਹਾਂਜੀ ਇੱਕ ਮਿੰਟ ਟੋਪੀ ਉੱਪਰ ਹੈਗੀ ਕੋਈ ਇਹਦੇ ਪਲਵਾਂ ਕੱਛ ਦੇ ਤਾਂ ਨਹੀਂ ਨਹੀਂ ਸਹੀ ਹੈ ਸਹੀ ਹੈ ਚਲੋ ਚਲੋ ਪਲਵਾਂ ਜੀ ਆਹ ਰਹਿਣ ਦਿਓ ਭਾਜੀ ਰਹਿਣ ਦਿਓ ਆਹ ਟੋਪੀ ਲਿਆਓ ਟੋਪੀ ਲਓ ਜੀ ਇਧਰ ਲੱਗੇ ਹੁਣ ਤਿਆਰ ਪਲਵਾਂ ਹੋਣੀ ਪਲਵਾਂ ਜੀ ਏ ਚਲੋ ਦੂਲੇ ਕਾ ਸਹਿਰਾ ਨਹੀਂ ਨਹੀਂ ਸੁਹਾਣਾ ਲੱਗਦਾ ਹੈ ਵਿਆਹ ਦੇ ਤਾਂ ਇਦਾਂ ਦੇ ਪੈ ਨਹੀਂ ਖੜਾ ਉਦਾਂ ਸ਼ੌਕ ਪੂਰੇ ਕਰ ਲਾ ਚੱਲਾ ਜਾ ਇੱਕ ਘੇੜੀ ਕੱਢ ਕੇ ਆਉਣੀ ਬਾਜ਼ਾਰ ਚ ਆਪਾਂ ਇਦੀਆਂ ਆ ਜਾਓ ਚੋੜਾ ਹੋ ਗਏ ਮੜ ਜਾ ਇਦਾਂ ਆ ਮੜ ਜਾ ਟੋਪੀ ਚ ਚੰਗੀ ਤਰ੍ਹਾਂ ਕੈਂਟ ਖੁੱਲ ਗਿਆ ਹੋਰ ਚੱਲ ਆ ਜਾਓ ਫੇ ਚਲ ਜੀ ਚਲੋ ਜੀ ਅੱਜ ਤਾਂ ਇੱਧਰ ਆਵਣਾ ਤਰੋ ਇਦਾਂ ਗਾਨ ਹੋ ਗਏ ਆ ਜਾਓ ਅਣਖ ਨਾ ਅਣਖ ਨਾ ਇਦਾਂ ਚਲੋ ਆ ਜਾਓ ਇਹ ਰੁਪਏ ਨੇ ਦੇਣ ਲੱਗ ਪਣਾ ਇਹਨੂੰ ਮੋੜੋ ਓਏ ਪਲਵਾਨ ਜੀ ਇੱਧਰ ਨੂੰ ਆ ਜਾਓ ਇੱਧਰ ਨੂੰ ਆ ਜਾਓ ਇੱਧਰ ਨੂੰ ਇਧਰ ਨੂੰ ਆ ਜਾਓ ਇਧਰ ਨੂੰ ਚੱਲ ਕੇ ਗੇੜੀ ਕੱਟ ਕੇ ਆਉਂਦੇ ਆ ਕਾਜੋ ਆ ਜਾਓ ਆ ਜਾਓ ਆ ਜਾਓ ਆਹ ਉਹ ਅੰਕਲ ਦੇਖਦਾ ਦੇਖਦਾ ਅੰਕਲ ਬਲ ਨਾ ਪਵਾ ਲਈ ਚੱਲ ਇਧਰ ਭਲਵਾਨ ਜੀ ਆ ਜਾਓ ਭਾਜੀ ਜਿਆਦੇ ਆ ਰਹੇ ਇਧਰ ਆਜੋ ਉਧਰ ਨੂੰ ਚੱਲਦੇ ਆ ਉਧਰ ਨੂੰ ਆਜੋ ਥੱਕ ਮੋੜੇ ਜਾਂਦੇ ਆ ਆਜੋ ਪਲਵਾਨ ਜੀ ਬੰਦ ਕਰੋ ਆਜੋ ਬੰਦ ਕਰੋ ਓਏ ਨੂੰ ਕਿਹਾ ਫੋਟੋ ਖਿੱਚਣੀ ਆ ਦਾੰਦੀ ਵੀ ਮਿਲੀ ਜਾਣ ਓਏ ਪਲਵਾਨ ਨੂੰ ਕਿਹਾ ਫੋਟੋ ਖਿੱਚਣੀ ਬਾਹਾਂ ਇਦਾਂ ਚੌਟੀਆਂ ਕੀਤੀਆਂ ਜਿਦਾ ਮੇਘਨਾਦ ਦਾ ਨਹੀਂ ਪਤਲਾ ਲਾਇਆ ਹੁੰਦਾ ਚਲੋ ਪਲਵਾਨ ਜੀ ਆਜੋ ਮੜ ਜਾ ਬਾਜ਼ਾਰ ਚ ਫੇ ਹਾਂ ਪੰਗਲਾ ਪੈਂਦਾ ਜਾਵੇ ਭੰਗੜਾ ਭੰਗੜਾ ਕਰਵਾਉਂਦਾ ਰਿਹਾ ਰੋਕ ਜਾ ਰੋਕ ਜਾ ਰੋਕ ਜਾ ਰੋਕ ਜਾ ਚਾਹ ਫੇ ਚਾਹ ਫੇ ਆਜੋ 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 ਗਾਣੂ ਆਜੋ ਮਨੋ ਆਂ ਜੀ ਉਹ ਇੱਧਰ ਨੂੰ ਆਜੋ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਆਜੋ ਪਹਿਲਵਾਨ ਜੀ ਇੱਧਰ ਨੂੰ ਇੱਧਰ ਨੂੰ ਆਜੋ ਇੱਧਰ ਨੂੰ ਆਜੋ ਇੱਧਰ ਨੂੰ ਸਾਈਡ ਨੂੰ ਹੋ ਕੇ ਆਜੋ ਮਹਿੰਦੀ ਤਾਂ ਨਹੀਂ ਲਵਾਉਣੀ ਚਾਫੀ ਚਾਫੀ ਵੀ ਲਵਾ ਦੀ ਰਹਿੰਦੇ ਰਹਿੰਦੇ ਮਹਿੰਦੀ ਰਹਿੰਦੇ ਲੋ ਜੀ ਨਹੀ ਨਹੀ ਓਏ ਓਏ ਨਹੀ ਪਲਵਾਨ ਜੀ ਮੋੜਨੀ ਵੀ ਆਪਾਂ ਜਿਹਨਾਂ ਦੀ ਲੈ ਕੇ ਆਉਂਦੇ ਮੋੜਨੀ ਵੀ ਐ ਸ਼ੇਰਵਾਨੇ ਆ ਜਾਓ ਇੱਧਰ ਆ ਜਾਓ ਸਿੱਧਾ ਆ ਜਾਓ ਉਹ ਕਿਹੜਾ ਰਹਿੰਦੇ ਆ ਜਾਓ ਓਏ ਬੱਸ ਪਲਵਾਨ ਜੀ ਉਦਾਂ ਕਿਹੜੀ ਕੱਟਿਆ ਨੇ ਇਦਾਂ ਰਾਸ਼ਕ ਪੂ ਆਦਾ ਕਹਿੰਦੇ ਪਹਿਲਵਾਨ ਹੋਣਾ ਪਹਿਲਵਾਨ ਆਇਆ ਤਾਂ ਹੈ ਕਿ ਨਹੀਂ ਹਾਂਜੀ ਐਨ ਰਜਾ ਕੇ ਲਿਆਏ ਭਾਜੀ ਰਜਾ ਕੇ ਇੱਧਰ ਨੂੰ ਆ ਜਾਓ ਪਹਿਲਵਾਨ ਜੀ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਆ ਜਾਓ ਇੱਧਰ ਨੂੰ ਹੋਰ ਲਾਉਣਾ ਵੀ ਉਹਨਾਂ ਨੇ ਉਹ ਤੁਰ ਜਾ ਕੇ ਆ ਵਾਹ ਜੀ ਪਹਿਲਵਾਨ ਹੋਣਾ ਨੇ ਕਹਿੰਦੇ ਫਿਰਾ ਲਾਤਾ ਅੱਜ ਸਿਕਿਉਰਟੀ ਹੋਇਆ ਪਹਿਲਵਾਨ ਆ ਪਲਵਾਨ ਜੀ ਲੋਕੀ ਕਿਦਾਂ ਦੇਖਦੇ ਆ ਤੁਹਾਡੇ ਨੂੰ ਚਲੋ ਆਜੋ ਉਹ ਉਹ ਦਿਖਵਾ ਜਾਂਦੇ ਅੱਗੇ ਉਹ ਤੋਂ ਗੇੜੀ ਕਢਾ ਲੇਈਏ ਆਜੋ ਪਲਵਾਨ ਦੇ ਪ੍ਰੈਨ ਦੇ ਨਾਲ ਉੱਡ ਕੇ ਧਵਾਕੇ ਦੇਣੀ ਪੈਣੀ ਸ਼ੇਰਵਾਨੇ ਕਿ ਕਿਦਾਂ ਸ਼ੇਰਵਾਨੀ ਧਵਾਕੇ ਵੀ ਦੇਣੀ ਪੈਣੀ ਬਾਅਦ ਚੋ ਜੇ ਪਲਵਾਨ ਦੇ ਪੰਨ ਲਓ ਜੀ ਥੋੜਾ ਗਾਂ ਨੂੰ ਹੋ ਕੇ ਤੋਰ ਐਨ ਪਤਾ ਲੱਗੇ ਪਲਵਾਨ ਆਇਆ ਲੈ ਯਾਰ ਉਹ ਘੱਟ ਦੇਖ ਲੈ ਚੱਲੋ ਚੱਲੋ ਮੁੜ ਜਿਓ ਪਹਿਲਵਾਨ ਜੀ ਆਜੋ ਆਜੋ ਇੱਧਰ ਨੂੰ ਮੁੜ ਜੋ ਮੁੜ ਜੋ ਪਹਿਲਵਾਨ ਜੀ ਆਜੋ ਫੇਰ ਮੁੜ ਜੋ ਆਜੋ ਚਲਿਓ ਆਜੋ ਇੱਧਰ ਨੂੰ ਆਜੋ ਇੱਧਰ ਨੂੰ ਹੋ ਗਏ ਚਲੋ ਚਲੋ ਪਹਿਲਵਾਨ ਜੀ ਚਲੋ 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 ਪਹਿਲਵਾਨ ਜੀ ਚਲੋ ਚਲੋ ਕਿਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਕੰਫਰਟੇਬਲ ਆ ਇੱਧਰ ਆ ਦੇ ਚਲੋ ਪਹਿਲਵਾਨ ਜੀ ਇਧਰ ਪਾਜੀ ਹੁਣ ਵੀਡੀਓ ਬਣਾਉਂਦੇ ਮਿਲੋ ਇਧਰ ਆ ਕੇ ਉਹ ਸੁਦਾ ਪਿਆਵਾ ਜੀ ਹਜੇ ਉਹ ਇਧਰ ਨੂੰ ਹੋ ਜਾ ਇਧਰ ਨੂੰ ਇਧਰ ਨੂੰ ਇਧਰ ਨੂੰ ਅੱਜ ਕਿੱਥੇ ਚਲ ਗਿਆ ਲੋ ਜੀ ਹੋ ਗਿਆ ਕਹਿੰਦੇ ਗੇੜੀ ਦੀ ਜੇੜੀ ਟਾਈਮ ਹੋ ਗਿਆ ਪੂਰਾ ਗੇੜੀ ਟਾਈਮ ਹੋ ਗਿਆ ਪੂਰਾ ਤੇ ਹੁਣ ਪਲਵਾਨ ਹੁਣੀ ਕਦਾਂ ਕਿ ਦਰ ਮਹਿਸੂਸ ਹੁੰਦਾ ਪਿਆ ਆ ਆ ਵਰਦੀ ਪਾ ਕੇ ਜਿਹੜੀ ਸ਼ੇਰਵਾਨੀ ਦੱਸ ਹੈ ਵਧੀਆ ਵਧੀਆ ਨਾ ਨਹੀਂ ਕਰੇ ਮੈਂ ਨਜ਼ਾਰੇ ਹੁਣ ਮੋੜ ਦੀ ਜ ਇਹਨਾਂ ਦੀ ਲਿਆਂਦੀ ਆ ਜ ਲੈ ਜੀ ਇਹ ਨਾਲ ਹੀ ਉਹ ਕੋਈ ਨਹੀਂ ਬਾਤ ਕਰ ਉਹ ਇਹ ਮੈਂ ਕਹਿੰਦਾ 에어ਪੋਰਟ ਤੇ ਲੈ ਕੇ ਚਲਦੇ ਹਾਂ ਇਹਨੂੰ ਇਦਾਂ ਟੋਪੀ ਪਾ ਕੇ ਪਲਵਾਉਂ ਜੀ ਇੱਕ ਹੋਰ ਆ ਆਈਡੀਆ ਸ਼ੇਰਵਾਨੀ ਤੈਨੂੰ ਸਮਾ ਦੰਦੇ ਆ ਐਨ ਇਦਾਂ ਜੀ ਟੋਪੀ ਪਾ ਕੇ ਮਾੜਾ ਨਾਲ ਰਮਾਲਾ ਵੀ ਪੂਰਾ ਐਨ ਫੜ ਕੇ ਮਹਾਰਾਜ ਆਪਣਾ ਲੈ ਕੇ ਜਾਣਾ ਹਾਂ ਜੀ ਠੀਕ ਆ ਤਿਆਰ ਹੈ ਮਹਾਰਾਜ ਆਪਣਾ ਰੈਡੀ ਹੋ ਤੁਸੀਂ ਇਧਰ ਹੋ ਜਾਓ ਇਧਰ ਨੂੰ ਲਓ ਜੀ ਕਰੋ ਚੈੱਕ ਕਹਿੰਦੇ ਬਾਕੀ ਇਧਰ ਭਾਜੀ ਹੁਣਾਂ ਨੇ ਕੀਤਾ ਤਿਆਰ ਕੈਂਟ ਕੈਂਟ ਸ਼ਾਪ ਆ ਭਾਜੀ ਹੁਣਾਂ ਦੀ ਗਲਤੀ ਲਓ ਜੀ ਮਿਲੋ ਇਧਰ ਭਾਜੀ ਹੁਣਾਂ ਨੂੰ ਆ ਕੇ ਹਾਂ ਜੀ ਠੀਕ ਆ ਜੀ ਇਧਰ ਭਾਜੀ ਹੁਣਾਂ ਨੇ ਕਹਿੰਦੇ ਇਧਰ ਕੀਤਾ ਇਹਦਾ ਡੈਂਟਿੰਗ ਪੇਂਟਿੰਗ ਪਲਵਾਨ ਹੁਣਾਂ ਦੇ ਪਲਵਾਨ ਜੀ ਲਓ ਜੀ ਆ ਨੰਬਰ ਕਰ ਲਿਓ ਨੋਟ ਕਿਸੇ ਨੂੰ ਸ਼ੇਰਵਾਨੀ ਸਮੋਣੀ ਜਾਂ ਲੈਣੀ ਵਿਆਹ ਤੇ ਆ ਕਰੋ ਚੈੱਕ ਜੀ ਚੱਕ ਕਦਾਂ ਪਲਵਾਨ ਜੀ ਸਹੀ ਆ ਭਾਈ ਹੁਣਾਂ ਚੱਪੀ ਦਾ ਪਾਲਾ ਆ ਜਾਓ ਇੱਕ ਰੀਲ ਬਣਾਈਏ ਫੇ ਪਲਵਾਨ ਹੁਣੀ ਜੀ ਹੋ ਗਏ ਇਧਰ ਕਹਿੰਦੇ ਤਿਆਰ ਪਰੀਦੀ ਜਾਣਾ ਕਹਿੰਦਾ ਕਰਨ ਨੂੰ ਹੁਣ ਲਾਉਣੇ ਨਹੀਂ ਹਨ ਬਿੱਲ ਤਾਂ ਕਰਾ ਲੀਏ ਜਾਂ ਨਹੀਂ ਐਦੀ ਆ ਕਰੋ ਭਾਜੀ ਇਹਦਾ ਫਿਰ ਬਿੱਲ ਮੜ ਜਾ ਆ ਬਾਜ ਆਉਂਦੀ ਭਾਜੀ ਮੜ ਜਾ ਕ ਬੰਦ ਕਰ ਦੇਰੀ ਬੈਗ ਦੇ ਪੈਸੇ ਵੱਜ ਜਾਣਗੇ ਨਾਲੇ ਹੋਰ ਨਾਲੇ ਲਫਾਫੇ ਤੇ ਟੰਗੇ ਹੋਈ ਜਾਣ ਕਰਤੇ ਹੈਂਗਰ ਤੇ ਮੈਂ ਕਿ ਟੰਗੇ ਹੋਈ ਜਾਣ ਹੈਂਗਰ ਵੀ ਨਾਲ ਹੀ ਜਾਣ ਹੈਂਗਰ ਕਾ ਤੇ ਲਾ ਤੇ ਉਹ ਨਹੀਂ ਐਦੀ ਭਾਜੀ ਕਰ ਯਾਰ ਇਹ ਪਤਾ ਕਦੋਂ ਲੱਗੂ ਬਾਹਰ ਲਿਆਂ ਨੂੰ ਨਵੇਂ ਲਿਆਂਦੇ ਆ ਆ ਲਾ ਲਓ ਆ ਲਾ ਲਓ ਤੁਸੀਂ ਬਸ ਕਰੋ ਜੀ ਇੱਧਰ ਕੋਟੀ ਦਾ ਵੀ ਅੱਛਾ ਇਹ ਤਾਂ ਜੈਡ ਸਿਕਿਉਰਟੀ ਲੋਕੀ ਬਹੁਤ ਲਾਏ ਪਲਵਾਨ ਜੀ ਇਹ ਕੀ ਚੱਕਰ ਆ ਇਹ ਟੂ ਟੂ ਜਿਹੜਾ ਬੋਲਦਾ ਨਾ ਇਹ ਨਾ ਕਰਕੇ ਬੋਲਦਾ ਦੇਖ ਲੈ ਲੋਹਣੇ ਫਿੱਖਲਾ ਉਥੇ ਆ ਲੈ ਚੱਕ ਉਧਰ ਨੂੰ ਕੋ ਮਹੋਰ ਇੱਦਾਂ ਜਾਣਾ ਕੈਰੀ ਬੈਗ ਕਿੰਨੇ ਦਾ ਭਾਜੀ ਉਧਰ 15 ਦਾ ਕਿੰਨੇ ਦਾ ਹੈ 70 ਰੁਪਏ ਲਓ ਜੀ 70 ਰੁਪਏ ਬਚਾ ਲਿਆ ਜੱਪ ਪਲਵਾਨ ਹੁਣਾਂ ਨੇ ਦਿਓ ਜੀ ਵਧਾਈਆਂ ਸਾਰੇ ਜਣੇ 70 ਰੁਪਏ ਬਚ ਗਏ ਪਲਵਾਨ ਜੀ ਤੇ ਟੈਗ ਟੁਕ ਹੁਣ ਕਰੋ ਮੋਰੇ ਮੜ ਜਾ ਆ ਜੋ ਹਾਂ ਹਾਂਜੀ ਕਰੋ ਇਹਨੂੰ ਦਿਖਾਓ ਇਧਰ ਨੂੰ ਹੁਣ ਉਧਰੋਂ ਵੀ ਦਿਖਾਓ ਉਧਰੋਂ ਘੁੰਮ ਕੇ ਦੂਸਰੀ ਸਾਈਡ ਦਾ ਟੈਗ ਹੀ ਹੈ ਨੀ ਇਧਰ ਟੈਗ ਕਿੱਧਰ ਗਿਆ ਉੱਪਰ ਮੈਂ ਨਾ ਲਓ ਜੀ ਸਕੈਨ ਕਰ ਲੈਣੀ ਉਹਨਾਂ ਨੇ ਹੁਣ ਆਜੋ ਇਧਰ ਨੂੰ ਆਜੋ ਪਹਿਲਵਾਨ ਜੀ ਹੁਣ ਕਦਾਂ ਫਿਰ ਟਵਾ ਪਹਿਲਵਾਨ ਹੁਣੇ ਕੱਪੜੇ ਛੱਡੇ ਆਏ ਸੀ ਪਿੰਡ ਤੇ ਦੋ ਦਿਨ ਲਗਾਨੇ ਪਹਿਲਵਾਨ ਹੁਣ ਨਾ ਨਾਤੇ ਕਹਿੰਦੇ ਦੋ ਦਿਨਾਂ ਜਾਂ ਤਿੰਨ ਦਿਨ ਹੋ ਗਏ ਹਨ ਹੁਣ ਹੀ ਕਹਿੰਦੇ ਕੱਪੜੇ ਵੀ ਪ੍ਰੈਸ ਹੁਣ ਹੀ ਕਰਾ ਲਏ ਹਨਾ ਬਾਜਦਾ ਹੈ ਸਹੀ ਆ ਥੱਲੇ ਵਾਲੀ ਘਰ ਪ੍ਰੈਸ ਹੁਣ ਹੀ ਕਰਾ ਲਿਆ ਜਾਂਦਾ ਟੀ-ਸ਼ਰਟ ਨੂੰ ਆ ਦੇ ਆ ਇਹਨੂੰ ਕਰ ਪ੍ਰੈਸ ਓਏ ਪ੍ਰੈਸ ਕਰ ਲੈ ਨਹੀਂ ਨਹੀਂ ਕਿੱਥੇ ਦਿਖਾਦਾ ਦਿਖਾਦਾ ਉਹ ਨਹੀਂ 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 ਇਹ ਪਹਿਲਵਾਨ ਜੀ ਸਹੀ ਆ ਨਹੀਂ ਨਹੀਂ ਸਹੀ ਆ ਓਏ ਖਰਾਬ ਹੋ ਜਾਣੀ ਪਹਿਲਵਾਨ ਉਹ ਨਹੀਂ ਸਹੀ ਆ ਫੇਰ ਆ ਦੇ ਓਏ ਓਏ ਹੌਲੀ ਅਮਰ ਜੇ ਕਰ ਦੇ ਯਾਰ ਗਰਮ ਗਰਮ ਕਰ ਦੇ ਗਰਮ ਕਰ ਦੇ ਗਰਮ ਕਰ ਦੇ ਗਰਮ ਗਰਮ ਲੱਗ ਜਾਣੇ ਹੁਣ ਸਹੀ ਆ ਤੇ ਹੁਣ ਨਿਕਲ ਗਿਆ ਸ਼ੇਕ ਜਿਹਾ ਉਹਦਾ ਦੇਖ ਤਾਂ ਹੁੰਦੀ ਵੀ ਹੈ ਪ੍ਰੈਸ ਪ੍ਰੈਸ ਤਾਂ ਹੁੰਦੀ ਵੀ ਹੈ ਚਲੋ ਇਹ ਤਾਂ ਬਹੁਤ ਛੇਤੀ ਹੋਇਆ ਹਨਾ ਆ ਜਾਓ ਤੁਹਾਨੂੰ ਬਿੱਲ ਦਿਖਾਓ ਤੇ ਚਲੋ ਚਲੀਏ ਫੇ ਇਧਰ ਵਧਾਈਆਂ ਹੋ ਗਈਆਂ ਪਹਿਲਵਾਨ ਜੀ ਦੇ ਦੇਓ ਮਰਜਾ ਸਾਰਿਆਂ ਨੂੰ ਬਧਾਈਆਂ ਇਧਰ YouTube ਵਾਲਿਆਂ ਨੂੰ ਹਾਂ ਵਧਾਈਆਂ ਵੀ ਸਾਰਿਆਂ ਨੂੰ ਹੈ ਵਧਾਈਆਂ ਸਾਰਿਆਂ ਨੇ ਆ ਜਾਓ ਜੀ ਪਹਿਲਵਾਨ ਹੁਣੇ ਕੱਪੜੇ ਛੱਡੇ ਸੀ ਪਿੰਡ ਤੇ ਪਹੁੰਚ ਗਏ ਸੀ ਆਪ ਮਠਾਪੁਰ ਤਿੰਨ ਦਿਨ ਹੋ ਗਏ ਆ ਹਨਾ ਬਾਕੀ ਆ ਬਿੱਲ ਦਿਖਾਉਣਾ ਉਹਨੂੰ ਤੇ ਜਾਣ ਦੇਣਾ ਫੇ ਤੈਨੂੰ ਚਲੋ ਆਜੋ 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 ਅਬ ਬੈਲ ਦਿਖਾ ਦੇ ਮੇਰੇ ਨਾਲ ਪਾਜੀ ਜਿੰਦਗੀ ਪੰਜ ਪੰਜ ਦਿਨ ਨਹੀਂ ਹੋਏ ਹੁਣ ਨਰਤਿਆਂ ਨੂੰ ਬੈਲ ਕੱਪੜੇ ਪਾਜੀ ਉਹ ਕਿੱਥੇ ਗਿਆ ਯਾਰ ਲੈ 10 ਪਾਜੀ ਨੂੰ ਨਵੀਂ ਲੈ ਕੇ ਆਏ ਤਾਂ ਬਾਹਰ ਕੱਢ ਕੇ ਦਿਖਾ ਇਹਨੂੰ ਟੈਗ ਨੂੰ ਲਓ ਜੀ ਸਹੀ ਨਹੀਂ ਯਾਰ ਹੈ ਉਹ ਲਓ ਉਹ ਇਹਦਾ ਘਾਟਾ ਹੀ ਕਰਾ ਲਿਆ ਇਹ ਕੀ ਹੋ ਗਿਆ ਜੇ ਪਤਾ ਨਹੀਂ ਆ ਗਈ ਚਲੋ ਆਜੋ ਫੇ ਚਲੀਏ ਕਹਿੰਦੇ कदा जी भाग्य रेखा जो भी है ना ये हाथों में हल्का सा मतलब खुल गया तीन लाइनें तो पहले ही बन चुकी है हाथों के अंदर तो, कोई हो मुडे हो इनके हाथों इनको राजनीति बंदों से भी लाभ मिलना है मतलब पोलिटिक्स लाइन से कोई फायदा मिलना है ये बनू मेरे ख्याल और इनको जैसे है ना कोई बड़ी कंट्री में भी जाना है मतलब जैसे यहाँ से मतलब छोटा नहीं मतलब कोई यूरोप कंट्री, कंट्री में जाना है जैसे कनाडा होता है मतलब ये है के तो अरब वाले वाले है है जी दुबई दुबई आज के तक जाना है ऐसा है कि इनके हाथों में ना सफर रेखा बन चुकी है तो ये लगा लो की मतलब ये समझ लो की ये ज्यादा समय ज्यादा समय इधर नहीं रहना है ਬਾਰ ਦੇ ਜ ਮੰਨ ਦੇ ਜੇ ਸਾਹਨਾ ਭਾਜੀ ਆ ਇਹ ਅੰਕਲ ਆ ਖਾਣਾ ਨਹੀਂ ਹਟਦਾ ਇਹਦਾ ਅਜੀ ਵੀ ਦੱਸੋ ਕੁਝ ਹੈਗਾ ਵਿੱਚ ਨਹੀਂ ਥੋੜਾ ਸ਼ੋਕਿੰਦ ਰਹਿਣਾ ਹੈ ਮਤਲਬ ਆਪਣਾ ਜਿ세 ਹੈ ਨਾ ਆਜ਼ਾਦੀ ਜ਼ਿਆਦਾ ਹੈ ਜੀਵਨ ਮੇਂ ਆਜ਼ਾਦੀ ਜ਼ਿਆਦਾ ਵਾ ਆਜ਼ਾਦੀ ਜ਼ਿਆਦਾ ਹੈ ਆਪਣੇ ਮਨ ਕਾਦੀ ਆਜ਼ਾਦੀ ਜ਼ਿਆਦਾ ਹੈ ਯਾ ਭੁੱਖਾ ਮਰਦਾ ਸ਼ੋਕਿੰਦ ਜ਼ਿਆਦਾ ਰਹਿਣਾ ਹੈ ਇਨੋਨੇ अपना मर्जी का काम ज़्यादा होता का <laughs> भी है है नहीं शन का मतलब जो भी चीज़ आएगा ना मतलब मन में जैसे दस का काम अकेले कर देना तो किसी की नहीं सुनना है मतलब थोड़ा मन मोजी मन का काम ज्यादा करेंगे <laughs> मन मन जितना दोपहर दो तीन बजे उड़ता है ठीक है हाथों के अंदर मतलब हमारे को राजनीति राज्य होगी हाथों के अंदर थोड़ा खर्चा अभी ज्यादा है मतलब पैसा अभी चलाई है ਅਹੀਂ ਚਲਾਈ ਹੈ ਬੱਤਲਾ ਵੀ ਦੰਦ ਠੀਕ ਹੈ ਸੋ ਆਪਣਾ ਜਿਹਾ ਜਿਹਾ ਥੋੜਾ ਇਹ ਕਿ ਕਾਲਾ ਕਪੜਾ ਥੋੜਾ ਕੰਮ ਪਹਿਨਾ ਕਰੋ ਇਸ ਦਿਨ ਵੀਾਰ ਦਾ ਦਿਨ ਹੋਇਆ ਇਹ ਤੋਂ ਤਾਂ ਹੈ ਹੀ ਕਾਲਾ ਜੀ ਸਾਰਾ ਜੇ ਤਾਂ ਹਾਤੋਂ ਦੂਸਰੇ ਮਿਲਦੇ ਨਹੀਂ ਰੰਗ-ਬਰੰਗੇ ਮਿਲਦੇ ਨਹੀਂ ਸਹਿਜ ਤੁਸੀਂ ਵੀ ਅੰਕਲ ਜੀ ਤੁਸੀਂ ਵੀ ਦੇਖੋ ਉਧਰ ਟਰ ਡੱਲ ਰੰਗ-ਬਰੰਗੇ ਮਿਲਦੇ ਨਹੀਂ ਕੱਪੜੇ ਹੀ ਨਹੀਂ ਹੈਗੇ ਜਿਆਦਾ ਸਟਰਗਲ ਨਹੀਂ ਮਤਲਬ ਜਿਆਦਾ ਕਈ ਭਾਗਾ ਦੌੜੀ ਨਹੀਂ ਕਰਨਾ ਆਪ ਨੂੰ ਉਹ ਕਹਦੇ ਜੀ ਫੇ ਕੱਢੂਗਾ ਕਿਦਾਂ ਇਹ ਕਿਸੇ ਵੀ ਕੰਮ ਕੇ ਅੰਦਰ ਜਿਆਦਾ ਸਟਰਗਲ ਨਹੀਂ ਕਰਨਾ ਆਏ ਫੇ لینا ਜਿਹਨਾਂ ਗੱਲ ਕਰਦਾ ਚੜਜੋ ਫੇਰੇ ਕੰਨ ਵਿਆਹ ਹੋ ਜੂ ਇਹਦਾ ਵਿਆਹ ਬਹਿ ਜਾ ਵਿਆਹ ਨਹੀਂ ਵਿਆਹ ਦਾ ਦਿਓ ਹੋ ਜੂ ਇਹਦਾ ਠੀਕ ਹੈ ਇੱਕ ਹੀ ਵਿਆਹ ਹੋਣਾ ਡਬਲ ਨਹੀਂ ਹੋਣਾ ਮਤਲਬ ਇੱਕ ਹੀ ਵਿਆਹ ਹੋਗਾ ਹਾਂ ਇੱਕ ਤਾਂ ਹੋ ਗਿਆ ਫੇ ਉਧਰ ਗੁੱਜਰਾਂ ਦੀ ਬੱਛੀ ਨਾ ਇਹ ਇਹਦਾ ਹੀ ਇੱਕ ਹੋਣਾ ਮਰੇ ਤਾਂ ਦੋ ਡਬੋਸ ਹੋਏ ਆ ਕਿਤਾ ਹੋਣੀਆਂ ਗੁੱਜਰਾਂ ਦੀ ਕੱਟੀ ਕਿਨ ਮਤਲਬ ਦੇਖ ਕੇ ਵਿਆਹ ਰੇਖਾ ਬਣੀ ਹੋਈ ਹੈ ਬਾਗੇ ਰੇਖਾ ਵੀ ਠੀਕੇ ਆ ਗਈ ਅੰਦਰ ਵੈਸੇ ਮਤਲਬ ਏਕਾ ਜੋ ਵੀ ਹੈ ਨਾ ਮਤਲਬ ਜ਼ਿਆਦਾ ਪਰੇਸ਼ਾਨੀ ਵਾਲੀ ਨਹੀਂ ਮਤਲਬ ਠੀਕ ਹੈ ਅੱਗੇ ਵਾਲਾ ਟਾਈਮ ਬਾਬਾ ਇਹ ਕਹਦੇ ਜਿਹੜੇ ਜਿਹੜੇ ਗੁੱਲਾ ਠਾਂ ਚੱਲ ਉਧਰ ਨੂੰ ਉਧਰ ਨੂੰ ਆ ਜਾਓ ਪਹਿਲਵਾਨ ਜੀ ਕੈਨੇਡਾ ਵਾਲੀ ਗੱਲ ਕਹੀ ਜੀ ਉਹ ਸੱਚ ਹੋ ਗਈ ਹੈ ਨਾ ਤੇ ਜਿੱਥੇ ਤੈਨੂੰ ਕਹੂੰਗਾ ਉੱਥੇ ਤੈਨੂੰ ਲਿਆ ਰੋਟੀ ਖਲੋਣੀ ਤੈਨੂੰ ਪਲਵਾਨ जी ਤੁਸੀਂ तो भी दिखाओ ਇਹਦਾ देखो जी ਕਿਹੜਾ ਖਬਾਦ देखियो ਦੱਸੋ की ਕਹਿੰਦਾ ਇਹ ਨਹੀਂ इनको तो अपना बिजनेस अपने काम अपने अपने कारोबार से लाभ मिलेगा इनको मतलब इनको है ना अपना कोई बिजनेस करना है अपने बिजनेस से फायदा मिलेगा खेती खेतीबाड़ी है ना ਤਾਂ बिजनेस बाबा इनको जैसे है ना किसी गुलामी किसी की नौकरी नहीं करना है ਮਤਲਬ ਇਹ ਸਮਝ ਲਓ ਕਿ ਇਨਕੇ ਹਾਥੋ ਕੇ ਥੋੜੀ ਸੌਹਰਿਆਂ ਦੇ ਸ਼ਹਿਰ ਸਾਥ ਮਹੀਨੇ ਨੇ ਗੋਹਾ ਚੱਕਿਆ ਪੀਓ ਫਸਵਾ ਨਾ ਲਮੀ ਇਹ ਤਾਂ ਨਾ ਹੀ ਨਹੀਂ ਕਰਦਾ ਕਿਤੇ ਕੰਮ ਨੂੰ ਨੌਕਰੀ ਨਹੀਂ ਕਰਨਾ ਹੈ ਮਤਲਬ ਕਿਸੇ ਦਾ ਪਤਾ ਤੋਰੇ ਨੌਕਰੀ ਨਹੀਂ ਕਰਨਾ ਉਹ ਜੋਬ ਆ ਸਰਕਾਰੀ ਜੋਬ ਪਿਆ ਬਿਜ਼ਨਸ ਆਪਣਾ ਕਾਰੋਬਾਰ ਕਰਨਗੇ ਹੋਰ ਇਹ ਤਾਂ ਆਪਣਾ ਹੀ 28 30 ਪਸੂਸ ਦੇ ਸੌਹਰਿਆਂ ਦੇ ਗੋਹਾ ਚੱਕੀ ਗਿਆ ਚਲੋ ਹੋਰ ਦੱਸੋ ਜੀ ਇਨਕੇ ਪਾਸ ਸਾਰੇ ਕੀ ਗਾੜੀ ਗਾੜੀਆਂ ਦਾ ਵੀ ਕਮੀ ਨਹੀਂ ਰਹੇਗਾ ਕਮੇ ਸੇ ਕਮ ਲਗਾ ਗਾੜੀ ਕੁਆੜ ਖੜਾ ਕਰ ਦੋ ਤਾਂ 25 30 ਗੱਡੀਆਂ ਖੜੀਆਂ ਡੀਲਰ ਆ ਪਰ ਚੱਲਣ ਵਾਲੀ ਦੱਸੋ ਕੋਈ ਹੈਗੀ ਉਹਦੇ ਵਿੱਚੋਂ گاڑی وان گاڑی وان بھی زیادہ ہے ان کے भाग्य के अंदर और वैसे कोठी बना हुआ है हाथों में मतलब कोई नया घर कोई नया कोठी पर रंग नहीं कराया कोठी <laughs> तो बना दिया बोला ये ना ना तो शुरू से रंग द दसों कबो मूर्ति खोलना है जी नहीं रंगा नहीं बाज दी टंकी है हुन तो भी पाट गया <laughs> <laughs> बाज दी तो इन्होंने चिड़ी बना दी सीमेंट नहीं लगवाया बस अकल हवा फंडे है ਬਾਕੀ ਬਾਬਾ ਜੀ ਇਹ ਦੱਸੋ ਜਿਹੜੀ ਇਹਨਾਂ ਦੇ ਬਾਥਰੂਮ ਵਾਲੀ ਟੁੱਟੀ ਆ ਉਹ ਕਦੋਂ ਸੈੱਟ ਲਵਾਉਣਗੇ ਇਹ ਉਦਦੇ ਚੋਈ ਜਾਂਦੀ ਲੀਰਾਂ ਬੰਨਿਆ ਇਨਕੇ ਹੱਥੋਂ ਮੈਂ ਪੈਸਾ ਵੀ ਬਹੁਤ ਹੈ ਇਹ ਲਗਾ ਲਓ ਕਿ ਆਪਣਾ ਕੋਠੀ ਵਗੈਰਾ ਸਮਝ ਲੋ ਗਾੜੀ ਵਾਂ ਸਭ ਕੁਝ ਹੈ ਇਨਕੇ ਹੱਥੋਂ ਕੇ ਅੰਦਰ ਨਹੀਂ ਗੱਡੀਆਂ ਤਾਂ ਬਹੁਤ ਖੜੀਆਂ ਉਦਾਂ ਘਰ ਬੱਦੂ ਕਿੰਨੇ ਘਿਆ ਇਹ ਦੇਖੋ ਬੱਦੂ ਦੇਖੋ ਤਾਂ ਖਰਚਾ ਕਰਨਗੇ ਨਾ ਪੈਸਾ ਤਾਂ ਆਤਾ ਰਹੇਗਾ ਇਨਕੇ ਪਾਸੋਂ ਕਟੀਆਂ ਬੱਚੀਆਂ ਦੇਖੋ ਤਾਂ ਕਿੰਨੀਆਂ ਕਾ ਬਾਬਾ ਜੀ ਇਹਦੇ ਲਿਖਿਆ ਕੁਝ ਜਏ ਕਿ ਮਤਲਬ ਕਿਸੇ ਦੀ ਸਾਂਝੇਦਾਰੀ ਵਿੱਚ ਕੋਈ ਕੰਮ ਨਹੀਂ ਕਰਨਾ ਹੈ ਜੈਸੇ ਕਿਸੇ ਦੀ ਪਾਰਟਨਰਸ਼ਿਪ ਕੇ ਅੰਦਰ ਮਤਲਬ ਸਮਝ ਲੋ ਕਿ ਮਤਲਬ ਮੇਡਮ ਜੇ ਆ ਨਹੀਂ ਹੁੰਦਾ ਨਾ ਇਹ ਨਹੀਂ ਕਰਨਾ ਮੈਡਮ ਕਹਿੰਦੀ ਸੀ ਮੇਨੂੰ ਪਾਰਨਰਸ਼ਿਪ ਕਰਨੀ ਆ ਪਾਰਨਰਸ਼ਿਪ ਤੇ ਖਤਮ ਮੈਡਮ ਜੀ ਨੂੰ ਕਹਿੰਦੇ ਮੈਂ ਨਹੀਂ ਕਰਦਾ ਕਿਉਂਕਿ ਮੈਨੂੰ ਦੱਸਤਾ ਇਧਰ ਅੰਕਲ ਨੇ ਸੋਰੀ ਭਵਾਂ ਦਾ ਗੋਹਾ ਹੀ ਚੱਕਣਾ ਪਵੇ ਚੱਕੂ ਕੱਲਾ ਨਹੀਂ ਹੋਰ ਦੇਖੋ ਘਾਟੇ ਤੇ ਆਤਮ ਦੇ ਘਰ ਹਫਤੇ ਮੇ ਇੱਕ ਦਿਨ ਕਹੀਂ ਗੁਰੂ ਘਰ ਜਾਇਆ ਕਰੋ ਵੀਰਵਾਰ ਕੇ ਦਿਨ ਬੈਠੇ ਗੁਰੂ ਘਰ ਨਾ ਕਰ ਇਹ ਲੰਗਰ ਜਿੱਥੇ ਲੱਗਾ ਰੋਜ਼ ਹੀ ਉੱਥੇ ਆ ਬਿਲਕੁਲ ਦਰਾਂ ਦੇ ਮੋਹਰੇ ਆ ਗੁਰੂ ਘਰ ਚਾਰੀ ਗੁਰੂ ਘਰ ਰੋਜ਼ ਬਾਬੇ ਨਾਲ ਵੀ ਬਹੁਤ ਯਾਰੀ ਹੈ ਇਹ ਵੀ ਆਪਕੋ ਕੋਈ ਮੇਰੇ ਨਹੀਂ ਰਹਗਾ ਜਾਦੂ ਟੂਨਾ ਇਹ ਚੀਜ਼ ਅਸਰ ਨਹੀਂ ਕਰੇਗਾ ਜਾਦੂ ਟੂਨਾ ਭਾਜੀ ਕਹਿੰਦਾ ਅਸਰ ਨਹੀਂ ਕਰੇਗਾ ਜਾਦੂ ਟੂਨਾ ਇਤੇ ਕੀ ਅਸਰ ਕਰਨਾ ਫਿਰ ਉਹ ਬਾਬਾ ਜੀ ਦਾ ਵੀਰਵਾਦ ਦੇ ਦਿਨ ਕੋਈ ਗੁਰੂ ਘਰ ਜਾਇਆ ਕਰੋ ਜਾਂ ਫਿਰ ਰਹਗਾ ਮੈਂ ਵੀ ਬਾਬਾ ਇਹ ਵੀ ਕਹਦੇ ਕਦੇ 11 ਬੈਲੀਆਂ ਨੂੰ ਵੀ ਕਦੇ ਕੋਕਾ ਖਲਾ ਖਲੂ ਲਿਆ ਕਰ ਹਫਤੇ ਬਾਅਦ ਕਦੇ ਸਾਡਾ ਵੀ ਸੂਤ ਆਜੂ ਤੇਰੇ ਨਾਲ ਨੂੰ ਦੇ 100 ਲੈ ਲੈਣਾ ਇਹਨੇ ਸਾਡਾ ਸਾਲੇ ਨੂੰ 1500 ਖਾਣਾ ਵੀ ਆਹ ਹੁਣ ਕੋਈ ਜਿਹਨਾਂ ਦੇ ਨਾਲ ਫਿਰਦਾ ਤੁਰਦਾ ਕਿ ਉਹਨਾਂ ਨੂੰ 11500 ਭਵਾ ਦਿਆ ਕਰ ਤੇ ਹੋਰ ਵੀ ਪੁੱਛਦਾ ਕੋਈ ਬਾਹਰਲਾ ਦੇਖਿਓ ਤਾਂ ਬਾਬਾ ਜੀ ਇਹਦਾ ਪਾਸਪੋਰਟ ਨਹੀਂ ਬਣਦਾ ਸੀ ਫਿਰਦੇ ਕਿਲੇ ਕਹੀਂ ਜਾ ਸਕਤੇ ਹਮੇਸ਼ਾ ਕੇ ਲਈ ਪੱਕਾ ਕਹੀਂ ਕੰਮ ਨਹੀਂ ਕਰਨਾ ਇਹਨੂੰ ਘੁੰਮਣੇ ਕੇ ਲਈ ਕਹੀਂ ਜਾ ਸਕਤੇ ਨਹੀਂ ਹੁਣ ਪਾਸਪੋਰਟ ਤਾਂ ਬਣ ਗਿਆ ਇਹਦਾ ਜਦ ਬਣਾਤਾ ਦੱਸੋ ਕਦੋਂ ਕੋ ਲਵਾਈਏ ਇਹਦਾ ਵੀਜ਼ਾ ਫਿਰ ਕਦੋਂ ਜਾਊ ਬਾਹਰ ਬਾਹਰ ਕੰਮਿਆ ਨਹੀਂ ਇਹੀ ਕੰਮਿਆਬੀ ਮਿਲੇਗਾ ਆਪਣਾ ਇਹੀ ਪਾਰੀ ਲੋਕਲ ਮਤਲਬ ਬਾਹਰ ਉਥੇ ਕੰਮ ਕਹੈ ਨਹੀਂ ਇਹਦਾ ਉਹਨਾਂ ਸੂਤ ਮਤਲਬ ਇਹ ਆਪਣਾ ਕਹੀਂ ਘੁੰਮਣੇ ਕੇ ਲਈ ਥੋੜਾ ਸਮੇਂ ਮਹੀਨੇ ਦੋ ਮਹੀਨੇ ਕੇ ਲਈ ਕਹੀਂ ਜਾ ਸਕਤੇ ਮਤਲਬ ਉਸੇ ਦੋ ਮਹੀਨੇ ਤੇ ਸੌਰੀਆਂ ਤੋਂ ਨਹੀਂ ਮੁੜਦਾ ਉੱਠ ਗੋਲੇ ਇਧਰ ਬਾਜੀ ਹੁਣੀ ਪਹੁੰਚ ਗਏ ਅੱਜ ਦੁਬਾਰਾ ਕਿਦਾਂ ਬਾਜੀ ਮੇਰਾ ਵੀ ਮੈਂ ਹੁਣ ਜਿੱਦਾਂ ਨਾ ਥੋੜੇ ਦਿਨ ਮਿਹਨਤ ਇੱਥੇ ਲਾਉਣੀ ਆ ਹਾਂ ਤੇ ਆ ਡੱਬਾ ਮੈਂ ਤੇਰੇ ਨਾਲ ਲੈ ਜਲਾਂ ਜਿੱਦਣ ਬਾਜੀ ਨੇ ਬਚਿਆ ਤਾਂ ਫੇਰ ਛੱਡ ਜਾਊਗਾ ਇਧਰ ਦਾ ਫਿਰ ਪਹਿਲੇ ਹੀ ਭੰਗ ਪੁੱਜੀ ਆ ਵਿੱਚ ਕਿੰਨ ਕਰੇ ਕਿੰਨ ਗਿਆ ਕੰਮ ਚਾ ਖੰਡੇ ਹੀ ਆ ਇਹ ਜਿੰਮ ਤਾਂ ਗਿਆ ਨਹੀਂ ਮੰਮੀ ਨੂੰ ਤਾਂ ਨਹੀਂ ਖਲਾਈ ਗਿਆ ਕਿਤੇ ਚਾਚ ਪਲਾਪਲਾ ਮੇਰਾ ਫਲੇਵਰ ਬਹੁਤ ਘੈਂਟ ਆ ਮੈਂ ਸੱਤਿਆਂ ਲੈ ਜਾਣ ਉਹ ਦੋ ਕੰਮ ਤੇ ਹੀ ਆ ਕਿਹੜਾ ਹੈ ਕਟਾਗ ਨਹੀਂ ਹੈਗੇ ਹਜੇ ਮੇਰੇ ਖਿਆਲ ਨਾਲ ਦੋ ਕੁ ਦਿਨ ਲੱਗ ਜਾਣੇ ਤਿੰਨ ਕੁ ਦਿਨ ਤੇ ਵੇਹ ਕਿਹੜਾ ਜਿਮ ਜਾਂਦਾ ਬਦੰਦਰ ਹਾਂ ਬੁਲੇ ਉੱਠ ਮੈਨੂੰ ਪ੍ਰੀਜਾ ਦਾ ਸੱਕ ਇੱਥੇ ਪਿਆ ਹਾਂ ਇਹੇ ਲੈ ਲਈਂ ਭਰਾਵਾ ਮਾਣੀ ਵੀ ਲੈ ਕੇ ਆ ਪਾਣੀ ਪਾਉਣਾ ਕ ਕਰ ਲਿਆ ਲੋ ਜੀ ਪਹਿਲਵਾਨ ਹੁਣ ਮੈਂਟਲ ਆਇਆ ਸ਼ੇਕਰ ਲੱਭ ਲਿਆ ਅੰਦਰ 84u ਵਾਲਿਆਂ ਦਾ ਨਾਲੇ ਇੱਧਰ ਸੌਣੀ ਪਾਤੀ ਗੋਲੇ ਹੁਣੀ ਉੱਠਦੇ ਨਹੀਂ ਤੇ ਜਿਆਦਾ ਹੋ ਜਾਣਾ ਭਾਜੀ ਜਿਆਦਾ ਹੋ ਜਾਣਾ ਇੱਕ ਤਾਂ ਹੋਰ ਪੋਣਾ ਮਾਮਾ ਦੋਸਤ ਨੂੰ ਪੀਣਾ ਮੈਂ ਦੋ ਪੀਨੇ ਇਹ ਤਾਂ ਫੇ ਹੁਣੇ ਮੁਕਾ ਦੇਣਾ ਤੁਸੀਂ ਡੱਬਾ ਤਾਂ ਕੱਲ ਦਾ ਡੰਗ ਆਏ ਨੇ ਕੀ ਕਰਨਾ ਬਸੇਰਾ ਖਲਾਇਆ ਮੈਂ ਉਹ ਆ ਦਹੀਂ ਗਣਾ ਭਾਜੀ ਇਹ ਤਾਂ ਕਹਿੰਦਾ ਪਾਰਟੀ ਮੈਂ ਦੇਣੀ ਆ ਲੈ ਕੇ ਗਿਆ ਨਹੀਂ ਮੁਠਾਂ ਭਰ ਭਰ ਕੇ ਬਦਾਮਾਂ ਦੀਆਂ ਖਾਂਦਾ ਰਿਹਾ ਫਰਿੱਜੋਂ ਹਾਂ ਕੀ ਹੋਇਆ ਉਹ ਸੱਚ ਲੱਗਦਾ ਪੋਤਰੋ ਨੀਵਾਵਾ ਪੋ ਨੀਵਾਵਾ ਇਹਰ ਬਣਾ ਲਿਆ ਹੁੰਦਾ ਪਹਿਲਵਾਨ ਨੇ ਦੇਖ ਲੈ ਸੈਟ ਵਾ ਪਹਿਲਵਾਨ ਲਉ ਨਿਕਲਦਾ ਓਏ ਹਾਂ ਆ ਰੱਖੇ ਨਾ ਤੇ ਰੱਖ ਲੈ ਹੱਥ ਉਠਾਣਾ ਯਾਰੀਆਂ ਤੇ ਦਰਵਾਜੇ ਸੋਹਣੇ ਉੱਚੇ ਕਰਨੇ ਪੈਣੇ ਆ ਦੱਸ ਇਹਨੂੰ ਯਾਰ ਮੈਂ ਵੀ ਕਮਾਂ ਬਾਜਕਾ ਦੀ ਆਈ ਆ ਇਹ ਨਹੀਂ ਪਤਾ ਇੱਧਰ ਢੜਮ ਦੇਣੀ ਇੱਧਰ ਹੋਇਆ ਬਸਰ ਆਹ ਮੇਲ ਦੇ ਨਾਲ ਚੂੜੀਆਂ ਹੀ ਜੰਮੀਆਂ ਪਈਆਂ ਮੇਲ ਦੇ ਨਾਲੋਂ ਫੁੱਲਦਾ ਹੀ ਨਹੀਂ ਚੂੜੀਆਂ 'ਚ ਮੈਲ ਫਸਾਈ ਆ ਨਹੀਂ ਹੁਣ ਇਹ ਕੋਲਿਆ ਚੱਲਾ ਓਏ ਪਹਿਲਾ ਚਾਂਜਾ ਚੱਲਾ ਚੱਲ ਸੱਤ ਹੋ ਕੇ ਲਿਆ ਚੰਗੀ ਤਰ੍ਹਾਂ ਇਹਦੇ ਵਿੱਚ ਹੋਣ ਲੱਗੇ ਨਾ ਆਹ ਤੋ ਚੰਗੀ ਤਰ੍ਹਾਂ ਇਹਦੇ ਵਿੱਚ ਹੋਣ ਲੱਗੇ ਉਹ ਇਹਦਾ ਹੋਰ ਪੈਕ ਹੋਣਾ ਕਿ ਚਿੱਟਾ ਜਾ ਉਹ ਦੇਖ ਲਾ ਕੋਈ ਨਹੀਂ ਭਰਾਵਾ ਟਾਈਮ ਲੱਗ ਜੂ ਨਹੀਂ ਤਾਂ ਵਾਰ ਲਾ ਸ਼ੇਕਰ ਪਲਣੇ ਪਿੰਦੇ ਪਿੰਦੇ ਹੋਰ ਮੁੜ ਕੇ ਹਸਪੀਟਲ 2000 ਲੱਗਣਾ ਹਾਂ 200 ਦਾ ਹੋਣਾ ਭਾਜੀ ਬੋਲਿਆ ਦੇਖ ਲਓ ਜੀ ਸਾਰੇ ਨਵੇਂ ਆ ਹੁਣ ਲਾ ਲਈਏ ਤਾਂ ਭਲੇਖਾ ਸੀ ਵੀ ਕੰਬਲ ਖਰਿਆ ਪੁਰਾਣਾ ਹੀ ਆ ਉਹ ਪੜ ਜਾਣਾ ਭਾਜੀ ਨਾਲ ਹੀ ਵਿੱਚ ਸਿੰਤਾ ਹੁੰਦਾ ਇਹਨਾਂ ਨੇ ਗੋਲੇ ਹੁਣੇ ਬੋਲਦੇ ਹੀ ਨਹੀਂ ਤੇ ਸੁਣਨੀ ਪਈ ਪਈ ਐ ਇੱਧਰ ਇਹਦੇ ਵਿੱਚ ਕੀ ਗੋਲੇ ਲਤਨ ਕੋ ਹੁੰਦਾ ਰਾਤ ਨੂੰ ਨੇ ਪੈਰ ਉਠ ਕੀ ਉਠ ਕਿਤੇ ਕਹਿੰਦੇ ਬੋਲਦਾ ਹੀ ਨਹੀਂ ਬੋਲ ਨਿਕਲਣਾ ਹੀ ਨਹੀਂ ਉਹਦਾ ਭਾਜੀ ਸ਼ੇਕਰ ਦੇਖ ਕੇ ਉਹਨੇ ਸੋਚੀ ਜਾਣਾ ਕਿੰਨਾ ਕੁ ਪੀਗੇ ਹੋਊਗੇ ਕਿੰਨਾ ਕੁ ਪੀਗੇ ਹੋਊਗੇ ਇਧਰ ਵੀ ਜਕਣ ਲੱਗੇ ਮਲਟੀ ਨਾਮਾ ਲੈ ਲਈਏ ਹਾਂ ਇਹ ਵੀ ਜ਼ਰੂਰੀ ਹੈ ਸਿਹਤ ਲਈ ਇਹ ਜ਼ਰੂਰੀ ਹੈ ਇਹ ਸਭ ਤੋਂ ਵੈਸੇ ਚੀਜ਼ ਹੈ ਹਾਂ ਇਹ ਕੋਈ ਲੈਣਾ ਹੈ ਉਹ ਚਾੜ ਲਈ ਡੇਰੀ ਦੇ ਡੇਰੀ ਤੇ ਚਾੜ ਲਈ ਆਹ ਹੋ ਗਿਆ ਦੂਸਰਾ ਕੰਮ ਚਾਜੀ ਪਹਿਲਾ ਪਹਿਲਾ ਸੈਟ ਤਾਂ ਸੀ ਇਹ ਤਾਂ ਉੱਪਰ ਤੱਕ ਹੀ ਲੱਦ ਲਿਆ ਭਾਜੀ ਤੁਸੀਂ ਚੱਲ ਫਨ ਦਾ ਸਰ ਜਾਣਾ ਆਪਣਾ ਰਹਿ ਕਿੰਨਾ ਕ ਗਿਆ ਆ ਲੈ ਲੱਡੀ ਦੇ ਰੱਖ ਲੈ ਹੈ ਕਾਲੂ ਕੁੰਡਾ ਹੀ ਨਹੀਂ ਖੋਲਣਾ ਖੋਲੇ ਉਹਨਾਂ ਨੇ ਸਵੇਰੇ ਖਾਲੀ ਤੇਰਾ ਮਚਲਾ ਸਲਾ ਮੇਰਾ ਠੀਕ ਆ ਖਾਲੀ ਡੱਬੇ ਚ ਕੀ ਪੋਣਾ ਪਲਵਾਂ ਜੀ ਤੁਸੀਂ ਚਾਰ ਪਲਵਾਂ ਹੈ ਚਾਰ ਚਾਰ ਪਲਵਾਂ ਰਾਤ ਦਿਨ ਨਹੀਂ ਨਾ ਹੋਲ ਡਗੇ ਹੋਣੇ ਆ ਡੈਡੀ ਤੋਂ ਮੰਗਾਲਾ ਚਾਰ ਰੋਲਿਆਂ ਦਾ ਹੀ ਪਾਇਓ ਅੱਜ ਅੱਗੇ ਤਾਂ ਤੇ ਮਰੱਬਾ ਵੀ ਬਹੁਤ ਪਿਆ ਹੁੰਦਾ ਸੀ ਹੁਣ ਹੈ ਨਹੀਂ ਲੱਗਦਾ ਨਾ ਬਾਜੀ ਮੁਕਿਆ ਪਲਵਾਂ ਜੀ ਕਿਦਾਂ ਮੁਕਿਆ ਮਰੱਬਾ ਜਾਂ ਕਿਦਾਂ ਹਜੇ ਹੈਗਾ ਗੱਲਬਾਤ ਹੈ ਉਧਰ ਹੋਣਾ ਮੁਕਿਆ ਲਓ ਜੀ ਆ ਗਈ ਹੋ ਗਿਆ ਬਾਜੀ ਇੱਧਰ ਮੇਰੇ ਖਾਨਾ ਖਾਦਾ ਨੂੰ ਕੁਛ ਵੀ ਹੋਇਆ ਮੈਨੂੰ ਪਹੁੰਚ ਆਇਆ ਓਏ ਲਓ ਜੀ ਆਹ ਕੰਮ ਨਹੀਂ ਗੇ ਕੋਲੇ ਤੁਹਾਡੇ ਆਹ ਕੰਮ ਨਹੀਂ ਗੇ ਮੈਂ ਕੋਈ ਨਹੀਂ ਬਾਜੀ ਇਧਰੋਂ ਖਾ ਲੈਣਾ ਜੀ ਇਹ ਤਾਂ ਫੁੱਲ ਦੂਜੇ ਹੀ ਆ ਉਹ ਨਹੀਂ ਨਹੀਂ ਭੂਆ ਨਹੀਂ ਨਹੀਂ ਇਹ ਸੈਟ ਲਾਣੇ ਇਹਨਾਂ ਨੇ ਨਿਆਣੇ ਆ ਮੈਨੂੰ ਫੜਾ ਤੂੰ ਆ ਮੈਨੂੰ ਫੜਾ ਭੂਆ ਤੂੰ ਇਹ ਨਿਆਣੇ ਆ ਇਹਨਾਂ ਸੈਟ ਲਾਣੇ ਆ ਕਾਰਡ ਖੋਲ ਕੇ ਦੇਖ ਲਓ ਮਹਿੰਗਾਈ ਬਹੁਤਿਆ ਥੋੜੇ ਮੈਂ ਹੋਣ ਭੂਆ ਨੂੰ ਹੀ ਗੱਲਿਆਂ ਹਾਂ ਤੂੰ ਇਦਾਂ ਕਰ 5200 ਦਾ ਕਰੇ ਤੇ 2100 ਨਿਕਲੇ ਵਿੱਚੋਂ ਐਡੀ ਗੱਡੀ ਤੇ 12 13 ਜਣੇ ਬਹਿ ਕੇ ਆਉਣੇ ਔਫਾ ਜਨੇ ਈ ਪੂਆ ਪੌਂਡ ਨਹੀਂ ਕੱਢਨੇ ਪੌਂਡ ਨਹੀਂ ਕੱਢਨੇ ਤੂੰ ਪੌਂਡ ਨਹੀਂ ਕੱਢਨੇ ਨਹੀਂ 100 ਤੋਂ ਵੱਧ ਨਹੀਂ ਨੇ ਪੂਆ 100 ਤੋਂ ਵੱਧ ਨਹੀਂ ਪੌਂਡ ਅਛਰ ਨਾਲ ਪੌਂਡ ਕਹੀ ਆ ਫੇ ਪੌਂਡ ਲੋ ਜੀ ਗੰਨਾ ਕੀਤੇ ਪਿਆਰੇ ਦੇਣਾ ਗੰਨਾ ਕੀ ਨਾ ਕਹੂ ਮਾਨੇ ਲੋਟ ਕਵਾਲਿਆਂ ਨੇ ਕੱਪੜਿਆਂ ਚ ਪੈ ਰਹਿ ਜਾਣ ਫਾੜ ਲੋ ਸਾਰੇ ਮਸੀ ਅੱਗੇ ਕਹਿੰਦੀ ਹਣੀ ਮੈਂ ਨਾ ਥੋੜੇ ਆ ਪੂਆ ਥੋੜੇ ਆ ਥੋੜੇ ਆ ਪੂਆ ਨਹੀਂ ਪੂਆ ਥੋੜੇ ਆ कर, <laughs> चला आज बैठे रहे टका टका खाता चाम जी नहीं तो लबन देना थी भलवान जी तु तो समोसा चाहिए <laughs> खाद <laughs> समोसा कि ਖਦਾ ਵੀ ਹੈ ਝੂਠ ਮਾਰਦਾ ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ bpoor3 ਤੇ ਇੰਸਟਾਗ੍ਰਾਮ ਦੀ ਹੈਗੀ ਆ poor.sing ਤੇ ਕਰ ਲਿਓ ਸਾਰੇ ਜਣੇ ਫੋਲੋ ਫਿਰ ਜਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ ਟਿਕਟੋਕ ਦੀ ਹੈਗੀ ਆ poor.sing ਜੀ ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ